ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਦੋਂ ਕਾਹਲੀ ਕਰ ਗਈ ਤੇ ਹੁਣ ਫਿਰ ਉਹਨਾਂ ਨੇ ਜਿਹੜਾ ਦੂਸਰਾ ਫੈਸਲਾ ਲਿਆ, ਯੂ ਟਰਨ ਲਿਆ।
ਹੂੰ
ਇਹ ਯੂ ਟਰਨ ਲੈਣ ਦੀ ਲੋ ਨੌਬਤ ਨਾ ਆਉਂਦੀ ਜੇ ਇਸ ਗੱਲ ਨੂੰ ਛੇੜਨ ਤੋਂ ਪਹਿਲਾਂ ਹੀ ਬਹੁਤ ਗੰਭੀਰਤਾ ਨਾਲ ਵਿਚਾਰਿਆ ਹੁੰਦਾ, ਕਿਉਂਕਿ ਕਿਸੇ ਨੂੰ ਮਾਣ ਸਨਮਾਨ ਦੇਣ ਦੀ ਗੱਲ ਕਰਨੀ, ਫਿਰ ਉਸ ਦਾ ਡਿਕਲੇਅਰ ਕਰ ਦੇਣਾ, ਐਲਾਨ ਕਰ ਦੇਣਾ, ਫਿਰ ਉਸ ਤੋਂ ਪਿੱਛੇ ਹਟ ਜਾਣਾ, ਤਾਂ ਇਹ ਵੀ ਆਪਣੇ ਆਪ ਵਿੱਚ ਉਸ ਇਨਸਾਨ ਦੀ ਇੱਕ ਹੋਰ ਵੱਡੀ ਤੋਹੀਨ ਹੋ ਜਾਂਦੀ ਹੈ ਜਿਹਨੂੰ ਅਸੀਂ ਸਨਮਾਨ ਦੇਣਾ ਚਾਹੁੰਦੇ ਹਾਂ।
ਹੂੰ ਹੂੰ
ਦੂਸਰੀ ਗੱਲ ਇਹ ਕਿ ਸਿੱਖ ਅਜਾਇਬ ਘਰ ਇੱਕ ਉਹ ਸਾਡਾ ਪਾਰਟ ਹੈ ਕਿ ਜਿੱਥੇ ਸਾਡੀ ਜਨਰੇਸ਼ਨ, ਜਿਹੜੇ ਸਾਡੇ ਬੱਚੇ ਨੇ, ਜਿਨ੍ਹਾਂ ਨੇ ਭਵਿੱਖ ਦੇ ਵਿੱਚ ਬਹੁਤ ਵੱਡੀ ਸੇਧ ਲੈਣੀ ਹੈ, ਤਾਂ ਉਹ ਉੱਥੇ ਕੋਈ ਵੀ ਸ਼ਖਸੀਅਤ ਦੀ ਫੋਟੋ ਲੱਗਦੀ ਹੈ। ਉੱਥੇ ਫੋਟੋ ਲਾਉਣ ਤੋਂ ਪਹਿਲਾਂ ਉਹਦੀ ਹਰ ਬੈਕਗਰਾਉਂਡ ਨੂੰ ਬਹੁਤ ਗੰਭੀਰਤਾ ਨਾਲ ਚੈੱਕ ਕਰਨ ਦੀ ਲੋੜ ਹੈ, ਕਿਉਂਕਿ ਅੱਜ ਡਾਕਟਰ ਮਨਮੋਹਨ ਸਿੰਘ ਦੀ ਗੱਲ ਚੱਲੀ ਹੈ, ਕੱਲ੍ਹ ਨੂੰ ਫਿਰ ਗਿਆਨੀ ਜੈਲ ਸਿੰਘ ਜਿਹੜੇ ਕਿ ਦੇਸ਼ ਦੇ ਪ੍ਰਾਈਮ ਮਿਨਿਸਟਰ ਰਹੇ ਨੇ, ਉਹਨਾਂ ਦੇ ਉੱਤੇ ਬੜਾ ਵਾਦ ਵਿਵਾਦ ਹੋਇਆ, ਪ੍ਰੈਜ਼ੀਡੈਂਟ ਰਹੇ ਨੇ, ਠੀਕ ਹੈ ਜੀ।
ਹੂੰ ਪ੍ਰੈਜ਼ੀਡੈਂਟ ਰਹੇ ਨੇ ਜੀ।
ਫਿਰ ਬੂਟਾ ਸਿੰਘ, ਹਾਂਜੀ, ਫਿਰ ਮੋਂਟੇਕ ਸਿੰਘ ਆਹਲੂਵਾਲੀਆ, ਫਿਰ ਕਈ ਇਹੋ ਜਿਹੀਆਂ ਸ਼ਖਸੀਅਤਾਂ ਨੇ।
ਹੂੰ।